ਨਿਊ ਮਾਤਾ ਗੁਜਰੀ anclav ਗੁਰਦੁਆਰਾ ਸਾਹਿਬ ਦੇ ਸਾਹਮਣੇ ਵਾਲਾ ਟਰਾਂਸਫਾਰਮਰ ਬਹੁਤ ਹੀ ਰਿਸਕ ਭਰਿਆ ਕੰਮ ਕਰਦੇ ਹੋਏ ਬਿਜਲੀ ਕਾਮੇ, ਮਗਰ ਪਬਲਿਕ ਵੀ ਬਹੁਤ ਭਾਰੀ ਤੰਗ, ਕਿਉਂਕਿ ਬਿਜਲੀ 10 ਮਿੰਟ ਆਉਂਦੀ ਹੈ ਤੇ ਅੱਧਾ ਘੰਟਾ ਫਿਰ ਚਲੀ ਜਾਂਦੀ ਹੈ, 15 ਮਿੰਟ ਆਉਂਦੀ ਹੈ ਤਾਂ 1 ਘੰਟਾ ਚਲੀ ਜਾਂਦੀ। ਨਿਊ ਮਾਤਾ ਗੁਜਰੀ ਵਿੱਚ ਬਿਜਲੀ ਦੀ ਬਹੁਤ ਮਾੜੀ ਹਾਲਤ, ਜੋ ਕਿ ਬਿਜਲੀ ਮਹਿਕਮੇ ਦੇ ਕਰਮਚਾਰੀ ਵੀ ਆਪਣੇ ਵੱਲੋਂ ਅਨਤੋੜ ਮਿਹਨਤ ਕਰਦੇ ਹੋਏ, ਜਿਸ ਵਿੱਚ ਉਹ ਬਹੁਤ ਭਾਰੀ ਪਰੇਸ਼ਾਨੀ ਵਿੱਚੋਂ ਲੰਘ ਰਹੇ ਨੇ। ਕਈ ਵਾਰੀ ਤਾਂ ਬਹੁਤ ਹੀ ਰਿਸਕ ਭਰਿਆ ਜੀਵਨ ਵੀ ਕੰਮ ਕਰਦਿਆਂ ਉਹਨਾਂ ਨੂੰ ਆਪਣੀ ਡਿਊਟੀ ਨਿਭਾਉਂਦਿਆਂ ਲੰਘਾਉਣਾ ਪੈਂਦਾ। ਠੀਕ ਕਰਨ ਦੀ ਕੋਸ਼ਿਸ਼ ਵਿੱਚ ਬਹੁਤ ਹੀ ਲੋਕ ਬਿਜਲੀ ਆਉਣ ਦੀ ਉਡੀਕ ਵਿੱਚ। ਸਾਰੇ ਟਰਾਂਸਫਾਰਮ ਜਿਹੜੇ ਛੋਟੇ ਨੇ ਇੱਥੇ, ਸਰਕਾਰ ਨੂੰ ਵੱਡੇ ਟਰਾਂਸਫਾਰਮਰ ਲਾ ਕੇ ਤੇ ਲੋਕਾਂ ਨੂੰ ਸਹੂਲਤ ਦੇਣੀ ਚਾਹੀਦੀ। आपको कोई पता है पिछले कितनी देर से ये बिजली जो है आपकी दिक्कत में आ रही है?
3 दिन से गई हुई है जी।
3 दिन से? अच्छा, 3 दिन से कभी आ जाती, कभी चली जाती है, बार बार। हाँ।
आ रही है, जा रही है। कल भी ठीक की है इन्होंने, फिर खराब हो गया अभी।
अच्छा। अच्छा।
बहुत परेशानी है।
ये जेई है?
शायद, हाँ जी।
ਉਹ ਦਾਦਾ ਵੀ ਹੈਗਾ।
ਲਾਈਨਮੈਨ ਮੀਟਰ ਵੀ ਲਾ ਕੇ ਬਿਜਲੀ ਦੀ ਸਪਲਾਈ ਨੂੰ ਚੈੱਕ ਕਰਦਾ ਹੋਇਆ। ਇਹ ਜੇਈ ਵੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਿਹਾ, ਪੂਰੀ ਮਿਹਨਤ ਕਰ ਰਿਹਾ। ਰਾਤ ਨੂੰ ਵੀ ਲੱਗੇ ਰਹੇ, ਸਵੇਰੇ ਵੀ ਲੱਗੇ ਰਹੇ। ਪਰ ਸਵਾਲ ਇਹ ਹੈ ਕਿ ਵੀ ਮਿਹਨਤ ਕਰਨ ਦਾ ਵੀ ਫਲ ਲੋਕਾਂ ਨੂੰ ਕੁਛ ਮਿਲਣ ਦੀ ਉਮੀਦ ਨਹੀਂ ਜਾਗ ਰਹੀ, ਕਿਉਂਕਿ ਬਿਜਲੀ ਆਉਂਦੀ ਹੈ 5 ਮਿੰਟ, 7 ਮਿੰਟ ਅਤੇ ਫਿਰ ਅੱਧਾ ਘੰਟਾ ਚਲੀ ਜਾਂਦੀ। ਇਹ ਜੇਈ ਹੈ ਜੀ। ਜੇਈ ਤਾਂ ਕਰ ਰਿਹਾ ਕੰਮ ਵਿਚਾਰਾ, ਕੱਲ੍ਹ ਵੀ ਮੇਰੇ ਖਿਆਲ ਆ ਕੇ ਲੱਗਾ ਰਿਹਾ ਇੱਥੇ।
ਕੱਲ ਵੀ ਲੱਗਿਆ ਰਹਿੰਦਾ ਰਿਹਾ। ਲੱਗੇ ਰਹੇ। 9 ਵਜੇ ਸ਼ੁਰੂ ਹੋਈ, 11 ਵਜੇ, 11:30 ਵਜੇ, 11:30 ਵੇਲਾ।
ਆ ਬਸ ਐਵੇਂ ਹੀ ਹੋ ਰਿਹਾ, 5 ਮਿੰਟ ਆਉਂਦੀ ਹੈ, 1 ਘੰਟਾ ਚਲੀ ਜਾਂਦੀ, ਸਾਰੀ ਐਵੇਂ ਫਿਰ।
ਨਾ ਨਾ, 11:30 ਵਜੇ ਪੱਕੀ ਹੋ।
ਹਾਂ ਜੀ, ਰਾਤ ਨੂੰ ਤਾਂ ਜਾਂਦੀ ਜਾਂਦੀ ਹੈ,
ਮੁੜ ਕੇ ਤਾਂ ਨਹੀਂ ਜਾ ਕੇ ਇੱਥੇ ਮੁੜ ਕੇ।
ਮੁੜ ਕੇ ਆਉਂਦੀ ਨਹੀਂ। ਸਾਰੀ ਸਾਰੀ ਰਾਤ ਗੁਜ਼ਾਰਾ ਕਰਨਾ ਪੈਂਦਾ ਇੱਥੇ।
ਨਿਆਣਿਆਂ ਦਾ ਔਖਾ, ਆਪਣਾ ਤਾਂ ਕੋਈ ਗੱਲ ਨਹੀਂ ਥੋੜਾ।
ਹਾਂ, ਨਿਆਣਿਆਂ ਦਾ ਅਤੇ ਬਿਮਾਰ ਬਜ਼ੁਰਗਾਂ ਦਾ ਵੀ ਚਲੋ ਔਖਾ ਤਾਂ ਹੈ ਹੀ ਹੈ ਜੀ।
ਹਾਂ ਹਾਂ, ਉਹ ਨਹੀਂ, ਬਜ਼ੁਰਗਾਂ ਨੂੰ ਨਹੀਂ, ਜਨਾਨੀ ਦਾ ਨਿਆਣਿਆਂ ਦਾ ਜ਼ਿਆਦਾ ਔਖਾ। ਆਪਾਂ ਨੂੰ ਨਾ ਨਾ, ਸਾਨੂੰ ਤਾਂ ਸਾਲਾ ਜਿੱਦਾਂ ਮਰਜ਼ੀ ਬਾੜ ਦੇ।
ਬਜ਼ੁਰਗਾਂ ਨੂੰ ਕਹਿਣੀ ਹੈ। ਮੈਂ ਡਾਕਟਰ yadvinder Singh, ਸਮਾਜ ਸੇਵਕ, ਸਰਕਾਰ ਤੋਂ ਮੰਗ ਕਰ।